ਕਬੀਰ ਨੌਬਤ ਆਪਣੀ ਦਿਨ 10 ਲੇਹ ਵਜਾਏ, ਨਦੀ ਨਾਵ ਸੰਜੋਗ ਜਿਉ ਬਹੁਰ ਨ ਮਿਲਹਿ ਆਏ। ਇਹ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 80 ਨੰਬਰ ਸਲੋਕ ਹੈ। ਇਸ ਸਲੋਕ ਅੰਦਰ ਸਤਿਗੁਰ ਜੀ ਦੱਸਦੇ ਨੇ, ਕਬੀਰ ਨੌਬਤ ਆਪਣੀ ਦਿਨ 10 ਲੇਹ ਵਜਾਏ। ਇਹ ਜਿਹੜਾ ਸਰੀਰ ਰੂਪੀ, ਜ਼ਿੰਦਗੀ ਰੂਪੀ ਢੋਲ ਹੈ ਨਾ, ਸਤਿਗੁਰ ਕਹਿੰਦੇ ਨੇ, ਇਹ ਤੈਨੂੰ ਮਿਲਿਆ। ਮਹਾਰਾਜ ਸਾਹਿਬ ਕਹਿੰਦੇ ਨੇ, ਇਹ 10 ਦਿਨ ਵਾਸਤੇ ਤੇਰੇ ਕੋਲ ਹੈ, ਭਾਵ ਕਿ ਕੁਝ ਸਮੇਂ ਵਾਸਤੇ ਤੈਨੂੰ ਜੀਵਨ ਮਿਲਿਆ ਹੋਇਆ। ਤੂੰ ਪਰਮਾਤਮਾ ਦੀ ਯਾਦ ਨੂੰ ਭੁਲਾ ਕੇ ਮਨ ਮਰਜ਼ੀਆਂ ਕਰਦਾ, ਖੜ ਮਸਤੀਆਂ ਕਰਦਾ। ਜ਼ਿੰਦਗੀ ਨੂੰ ਪਰਮਾਤਮਾ ਦੇ ਲੇਖੇ ਲਾ ਕੇ ਸਫਲੀ ਕਰਨ ਦੀ ਬਜਾਏ ਤੂੰ ਵਿਕਾਰਾਂ ਦੇ ਅੰਦਰ ਇਸ ਜੀਵਨ ਨੂੰ ਗਲਤਾਨ ਕਰਕੇ ਬੇਅਰਥ ਗਵਾ ਰਿਹਾ। ਤੇ ਸਤਿਗੁਰੂ ਕਬੀਰ ਸਾਹਿਬ ਸਮਝਾ ਰਹੇ ਨੇ, ਤੇਰਾ ਸਮਾਂ ਭਾਈ, ਮਨ ਮਰਜ਼ੀਆਂ ਕਰ ਲੈ, ਕੋਈ ਗੱਲ ਨਹੀਂ, ਪਰ ਇਹ ਮਨ ਮਰਜ਼ੀਆਂ ਕਿੰਨਾ ਚਿਰ ਚੱਲਣਗੀਆਂ? ਅੱਜ ਤੇਰੇ ਕੋਲ ਸਰੀਰ ਹੈ, ਇਹ ਸਰੀਰ ਰੂਪੀ ਢੋਲ ਹੈ। ਮਹਾਰਾਜ ਕਹਿੰਦੇ ਨੇ, ਕਬੀਰ ਨੌਬਤ ਆਪਣੀ, ਅੱਜ ਸਰੀਰ ਹੈ ਜਿਹੜਾ ਤੇਰੇ ਕੋਲ, ਇਹ ਸਰੀਰ ਰੂਪੀ ਢੋਲ ਹੈ। ਮਹਾਰਾਜ ਕਹਿੰਦੇ ਨੇ, ਤੂੰ ਇਹਨੂੰ ਆਪਣੀ ਮਰਜ਼ੀ ਨਾਲ ਵਜਾਉਂਦਾ ਫਿਰਦਾ, ਪਰ ਗੱਲ ਯਾਦ ਰੱਖੀਂ, ਮਹਾਰਾਜ ਸਾਹਿਬ ਕਹਿੰਦੇ ਨੇ, ਕਬੀਰ ਨੌਬਤ ਆਪਣੀ ਦਿਨ 10 ਲੇਹ ਵਜਾਏ। ਜਿਹੜਾ ਸਮਾਂ ਤੇਰੇ ਕੋਲ ਹੈ, ਕੋਈ ਗੱਲ ਨਹੀਂ, 4 ਦਿਨ ਜਵਾਨੀ ਦੇ ਨੇ, ਸਮਾਂ ਹੈ, ਮੌਜਾਂ ਮਾਣਦਾ, ਮਾਰੀ ਜਾ। ਅੱਜ ਤੈਨੂੰ ਪਰਮਾਤਮਾ ਚੇਤੇ ਨਹੀਂ, ਉਸ ਅਕਾਲ ਪੁਰਖ ਦੀ ਯਾਦ ਤੋਂ, ਉਸ ਰੱਬੀ ਯਾਦ ਤੋਂ ਮੁਨਕਰ ਹੋਇਆ ਹੋਇਆ, ਪਰਮਾਤਮਾ ਦੇ ਹੁਕਮ ਤੋਂ ਬਾਗੀ ਹੈ ਨਾ, ਮਨ ਮਰਜ਼ੀਆਂ ਕਰਦਾ। ਗੱਲ ਯਾਦ ਰੱਖੀਂ, ਹੁਣ ਸਮਾਂ ਤਾਂ ਹੈ ਪਰਮਾਤਮਾ ਨੂੰ ਮਿਲਣ ਦਾ, ਪਰਮਾਤਮਾ ਦੀ ਬੰਦਗੀ ਕਰਨ ਦਾ, ਅਕਾਲ ਪੁਰਖ ਜੀ ਦਾ ਸਿਮਰਨ ਕਰਨ ਦਾ, ਉਸ ਮਾਲਕ ਦੀ ਯਾਦ ਵਿੱਚ ਅਭੇਦ ਹੋਣ ਦਾ। ਪਰ ਸਤਿਗੁਰੂ ਜੀ ਕਹਿੰਦੇ ਨੇ, ਤੂੰ ਪਰਮਾਤਮਾ ਦੀ ਯਾਦ ਭੁੱਲੀ ਬੈਠਾ, ਪਰ ਇਹ ਸਮਾਂ ਜਿਹੜਾ ਹੁਣ ਹੈ, ਪਰ ਇਹ ਮੁੜ ਕੇ ਤੇਰੇ ਹੱਥ ਵਿੱਚ ਨਹੀਂ ਰਹਿਣਾ। ਹੁਣ ਅਗਲਾ ਪ੍ਰਮਾਣ ਹੈ, ਨਦੀ ਨਾਵ ਸੰਜੋਗ ਜਿਉ। ਲਿਖਿਆ ਵੀ ਜਿੱਦਾਂ ਕਿਸੇ ਨਦੀ ਦੇ ਵਿੱਚੋਂ ਪਾਰ ਹੋਣ ਵਾਸਤੇ ਮੁਸਾਫਰ ਨੇ ਜਿਹੜੇ, ਉਹ ਬੇੜੀ ਵਿੱਚ, ਕਿਸ਼ਤੀ ਵਿੱਚ ਇਕੱਠੇ ਹੁੰਦੇ ਨੇ। ਨਦੀ ਨਾਵ ਸੰਜੋਗ ਜਿਉ। ਹੁਣ ਬੇੜੀ ਪਾਰ ਕਰਨ ਦੇ ਵੇਲੇ ਜਿਹੜੇ ਬੇੜੀ ਦੇ ਵਿੱਚ ਬੈਠ ਕੇ ਨਦੀ ਪਾਰ ਕਰਨ ਵਾਲੇ ਮੁਸਾਫਰ ਨੇ, ਉਹ ਕਿਸ਼ਤੀ ਵਿੱਚ, ਬੇੜੀ ਵਿੱਚ ਬੈਠੇ ਨੇ ਤੇ ਨਦੀ ਪਾਰ ਕੀਤੀ ਤੇ ਬੇੜੀ ਵਿੱਚੋਂ ਆਪੋ ਆਪਣੇ ਰਾਹ, ਆਪੋ ਆਪਣੇ ਘਰਾਂ ਨੂੰ ਚਲੇ ਗਏ। ਤੇ ਮੁੜ ਕੇ ਸਤਿਗੁਰ ਕਹਿੰਦੇ ਨੇ, ਬਹੁਰ ਨਾ ਮਿਲਹਿ ਆਏ, ਮੁੜ ਕੇ ਫਿਰ ਉਹਨਾਂ ਦਾ ਮਿਲਾਪ ਨਹੀਂ ਹੁੰਦਾ। ਸਮਾਂ ਸੀ ਬਸ ਦੂਸਰੇ ਕੰਢੇ, ਉਰਲੇ ਕੰਢੇ ਤੋਂ ਪਰਲੇ ਕੰਢੇ ਜਾਣਾ ਸੀ, ਬੇੜੀ ਦਾ ਸਹਾਰਾ ਲਿਆ ਤੇ ਨਦੀ ਪਾਰ ਕਰਕੇ ਚਲੇ ਗਏ ਤੇ ਮੁੜ ਕੇ ਨਦੀ ਵਿੱਚੋਂ ਉਤਰੇ ਤੇ ਆਪੋ ਆਪਣੇ ਰਾਹ ਪੈ ਗਏ, ਮੁੜ ਕੇ ਉਹਨਾਂ ਦੀ ਮੁਲਾਕਾਤ ਨਹੀਂ ਹੁੰਦੀ। ਇੱਦਾਂ ਹੀ ਪਾਤਸ਼ਾਹ ਕਹਿੰਦੇ ਨੇ, ਇਹ ਜਿਹੜਾ ਸਰੀਰ ਹੈ, ਹੁਣ ਤੈਨੂੰ ਸੰਸਾਰ ਵਿੱਚ ਆਇਆ ਪਰਮਾਤਮਾ ਵੱਲੋਂ ਮਿਲ ਗਿਆ, ਪਰ ਜਿੱਦਣ ਇਹ ਸਰੀਰ ਨੇ ਨਾਸ਼ ਹੋ ਕੇ ਅੱਗ ਦੀ ਭੇਟ ਚੜ੍ਹ ਜਾਣਾ, ਸੜ ਕੇ ਸੁਆਹ ਹੋ ਜਾਣਾ, ਤੂੰ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਨਹੀਂ, ਪਰਮਾਤਮਾ ਦੀ ਬੰਦਗੀ ਕਰਨੀ ਸੀ ਇਸ ਸਰੀਰ ਵਿੱਚ ਆ ਕੇ। ਇਹ ਮਨੁੱਖਾ ਜਨਮ ਬੜਾ ਕੀਮਤੀ, ਬੜਾ ਮਹਿੰਗੇ ਭਾਅ ਦਾ ਜੀਵਨ ਸੀ, ਤੂੰ ਇਹਨੂੰ ਵਿਅਰਥ ਗਵਾ ਲਿਆ। ਕਬੀਰ ਸਾਹਿਬ ਕਹਿ ਰਹੇ ਨੇ ਕਿ ਹੁਣ ਇਹ ਵਿਅਰਥ ਤੇ ਜਾ ਰਿਹਾ, ਤੂੰ ਮਨ ਮਰਜ਼ੀਆਂ ਕਰਦਾ, ਆਪਣੇ ਮਨ ਦੀ ਜੋ ਤੇਰਾ ਮਨ ਕਹਿੰਦਾ ਉੱਦਾਂ ਚੱਲਦਾ, ਗੁਰੂ ਮਗਰ ਨਹੀਂ ਲੱਗਦਾ, ਪਰਮਾਤਮਾ ਦੀ ਯਾਦ ਵਿੱਚ ਨਹੀਂ ਜੁੜਦਾ। ਤਾਂ ਗੱਲ ਯਾਦ ਰੱਖੀਂ, ਨਦੀ ਨਾਵ ਸੰਜੋਗ ਜਿਉ, ਸਤਿਗੁਰ ਕਹਿ ਰਹੇ ਨੇ, ਬਹੁਰ ਨਾ ਮਿਲਹਿ ਆਏ। ਜਿਵੇਂ ਨਦੀ ਦੇ ਵਿੱਚੋਂ ਪਾਰ ਹੋਣ ਵਾਲੇ ਮੁਸਾਫਿਰ ਬੇੜੀ ਵਿੱਚੋਂ ਉਤਰੇ ਤੇ ਮੁੜ ਕੇ ਆਪਸ ਵਿੱਚ ਕਦੇ ਮੁਲਾਕਾਤ ਨਹੀਂ ਹੁੰਦੀ, ਇੱਦਾਂ ਹੀ ਸਤਿਗੁਰ ਕਹਿ ਰਹੇ ਨੇ, ਤੇਰੀ ਜਿੰਦ ਅਤੇ ਇਸ ਮਨੁੱਖਾ ਜਨਮ ਸਰੀਰ ਦੀ ਮੁੜ ਕੇ ਮੁਲਾਕਾਤ ਛੇਤੀ ਨਹੀਂ ਹੋਣੀ, ਹੋਣੀ ਹੋਈ ਨਹੀਂ ਹੈ। ਕਿਉਂਕਿ 84 ਲੱਖ ਜੂਨੀ ਦਾ ਲੰਮਾ ਗੇੜ ਪੈ ਜਾਣਾ, ਲੇਖੇ ਜੋਖੇ ਦਿੰਦੇ ਦਾ ਅਰਬਾਂ ਖਰਬਾਂ ਦੇ ਹਿਸਾਬ ਨਾਲ ਜਿਹੜੇ ਸਾਲ ਨੇ ਉਹ ਬੀਤ ਜਾਣੇ ਨੇ, ਮੁੜ ਕੇ ਪ੍ਰਾਪਤੀ ਨਹੀਂ ਹੋਣੀ। ਹੁਣ ਮਿਲੀ ਹੈ ਤੇ ਇਸ ਸਰੀਰ ਰੂਪੀ, ਸਤਿਗੁਰ ਕਹਿੰਦੇ ਨੇ, ਇਹ ਜਿਹੜੀ ਇਹ ਦੇਹ ਤੈਨੂੰ ਮਿਲੀ ਹੈ, ਸਰੀਰ ਮਿਲਿਆ, ਇਸ ਸਰੀਰ ਰੂਪੀ ਪਰਮਾਤਮਾ ਦੀ ਦਾਤ ਤੋਂ ਕੰਮ ਲੈ ਲੈ, ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾ, ਉਸ ਵਾਹਿਗੁਰੂ ਦੀ ਯਾਦ ਵਿੱਚ ਜੁੜ ਜਾ। ਉਸ ਰੱਬ ਦੀ ਯਾਦ ਵਿੱਚ ਜੁੜਨ ਵਾਸਤੇ ਇਹ ਸਰੀਰ ਮਿਲਿਆ। ਇਸ ਸ਼ਲੋਕ ਅੰਦਰ, 80 ਨੰਬਰ ਸ਼ਲੋਕ ਅੰਦਰ ਸਤਿਗੁਰ ਜੀ ਨੇ ਸਾਨੂੰ ਇਹ ਸਿਖਾਇਆ ਵੀ ਦਿਨ 10 ਤੂੰ ਜਵਾਨੀ ਦੀਆਂ ਮੌਜਾਂ ਮਾਣਦਾ, ਜਵਾਨੀ ਢਲ ਜਾਣੀ ਹੈ, ਬੁਢਾਪਾ ਆ ਜਾਣਾ, ਮੌਤ ਆ ਜਾਣੀ ਹੈ। ਇਹ ਸਮਾਂ ਸਦਾ ਇੱਦਾਂ ਨਹੀਂ ਰਹਿਣਾ। ਪਰਮਾਤਮਾ ਦੀ ਯਾਦ ਵਿੱਚ ਜੁੜ, ਉਸ ਰੱਬੀ ਯਾਦ ਵਿੱਚ ਜੁੜਨ ਵਾਸਤੇ ਇਹ ਸਰੀਰ ਮਿਲਿਆ ਹੈ। ਇਹ ਸਤਿਗੁਰ ਜੀ ਨੇ ਸਿਖਾਇਆ ਹੈ।